ਹਾਂਜੀ ਦੋਸਤੋ, ਦੁਕਾਨ ਦੇ ਸ਼ਾਪ ਦੇ ਵਲੋਗ ਵਿੱਚ ਤੁਹਾਡਾ ਸਵਾਗਤ ਹੈ। ਦਿਖਾਉਣੇ ਆ ਜੀ ਤੁਹਾਨੂੰ ਦੁਕਾਨ ਦੀਆਂ ਗਤੀਵਿਧੀਆਂ। ਤੇ ਦੁਪਹਿਰ ਦਾ ਟਾਈਮ ਹੋਇਆ ਜੀ, 10 ਵਜੇ ਦਾ ਟਾਈਮ ਹੋਇਆ ਤੇ ਇਸ ਵੇਲੇ ਗਾਹਕ ਘੱਟ ਹੀ ਹੁੰਦਾ। ਬਾਕੀ ਤੁਹਾਨੂੰ ਦਿਖਾ ਦਿੰਦੇ ਆ ਬਾਹਰ ਦਾ ਮਾਹੌਲ। ਬਾਹਰ ਦਾ ਤੁਹਾਨੂੰ ਦਿਖਾਉਂਦੇ ਆ ਜੀ, ਹਵਾ ਚੱਲਦੀ ਪੂਰੀ। ਦੇਖੋ ਜੀ, ਦਰਖਤਾਂ ਦੇ ਪੱਤੇ ਪੁੱਤੇ ਜੀ ਪੂਰੇ ਹਿੱਲ ਰਹੇ ਆ। ਹਵਾ ਛੱਡੋ, ਸਮਝ ਲਓ ਹਨੇਰੀ, ਜਿਵੇਂ ਮਰਜ਼ੀ ਕਹਿ ਲਓ। ਤੇ ਇੱਧਰੋਂ ਗਲੀ ਦੇ ਵਿੱਚ ਵੀ ਕੋਈ ਹੈ ਨਹੀਂ। ਦੁਪਹਿਰ ਵੇਲੇ ਗਾਹਕ ਥੋੜ੍ਹਾ ਜਿਹਾ ਘੱਟ ਜਾਂਦਾ ਹੁੰਦਾ, ਤੁਹਾਨੂੰ ਪਤਾ ਹੈਗਾ ਜੀ। ਦੇਖ ਸਕਦੇ ਹੋ ਤੁਸੀਂ। ਹਾਂਜੀ, ਦੁਕਾਨ ਦੇ ਅੰਦਰ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਰੱਖ ਰੱਖੀਆਂ ਜੀ ਸਟਿੰਗ, ਸਟਿੰਗ ਕਹਿੰਦੇ ਆ ਨਾ ਯਾਰ, ਜਿਹੜੇ ਸਕੂਲ ਦੇ ਨੇੜੇ ਦੁਕਾਨਾਂ ਉੱਥੇ, ਆਪਣੀ ਤਾਂ ਸਕੂਲ ਤੋਂ ਕਾਫੀ ਦੂਰ ਆ ਦੁਕਾਨ, ਉੱਥੇ ਰੱਖ ਨਹੀਂ ਸਕਦੇ ਕਿਉਂਕਿ ਬੱਚੇ ਮੰਗਦੇ ਆ ਬੱਚਾ, ਤਾਂ ਕਰਕੇ ਮਾਸਟਰਾਂ ਨੇ ਨਾ ਬੈਨ ਕਰ ਰੱਖੀਆਂ। ਜਿਹੜਾ ਵੈਨ ਵਾਲਾ ਬਾਈ ਉਹ ਲੈ ਕੇ ਨਹੀਂ ਆਉਂਦਾ, ਉਹ ਕਹਿੰਦਾ ਯਾਰ, ਉਹਦਾ ਕਹਿਣਾ ਹੈਗਾ ਨਾ ਵੀ ਜਿਵੇਂ ਉਹਨੇ ਸਮਾਨ ਵੇਚਣਾ, ਕਈ ਦੁਕਾਨਾਂ ਜਿਵੇਂ ਸਕੂਲ ਦੇ ਕੋਲੇ ਹੁੰਦੀਆਂ, ਉੱਥੇ ਫਿਰ ਮਤਲਬ ਲੋਕਾਂ ਨੂੰ ਵੀ ਇਤਰਾਜ਼ ਹੁੰਦਾ, ਮਤਲਬ ਸਕੂਲ ਵਾਲਿਆਂ ਨੂੰ ਤਾਂ ਹੁੰਦਾ ਹੀ ਆ ਵੀ ਬੱਚੇ ਸਟਿੰਗ ਪੀਂਦੇ ਆ। ਸਟਿੰਗ ਦਾ ਥੋੜ੍ਹਾ ਜਿਹਾ ਮਤਲਬ ਕਹਿੰਦੇ ਆ ਹੁੰਦਾ ਨਾ ਉਹ 'ਚ ਕੋਈ ਉਹੋ ਜਿਹਾ, ਤੇ ਫਿਰ ਤਾਂ ਕਰਕੇ। ਬਾਕੀ ਇੱਥੇ ਕੋਈ ਦਿੱਕਤ ਨਹੀਂ ਹੈ, ਇੱਥੇ ਆਪਣੇ ਕੋਲ ਤਾਂ ਤੁਹਾਨੂੰ ਦਿਖਾਈ ਦਿੱਤੀਆਂ ਜਾਂਦੀਆਂ। ਆਹ ਦੇਖੋ ਜੀ, ਬਾਕੀ ਠੰਡੇ ਪਏ ਹੈਗੇ ਆ। ਆਹ 2-2 ਲੀਟਰ ਵਾਲੇ ਲਿਮਕਾ, ਕੋਕ ਹੋ ਗਿਆ। ਆਹ ਤੁਹਾਨੂੰ ਦਿਖਾ ਦਿੰਦੇ ਆ ਫਰਿੱਜ ਦੇ ਵਿੱਚ ਵੀ ਕਿਹੜੀਆਂ ਵੈਰਾਈਟੀਆਂ। ਅੱਜ ਕੱਲ੍ਹ ਆਹ ਚੀਜ਼ ਬੜੀ ਚੱਲ ਰਹੀ ਹੈ। ਜੀਰਾ ਕਿੱਧਰ ਗਿਆ? ਥੱਲੇ ਲੁਕਿਆ ਬੈਠਾ ਕਿਤੇ। ਆਹ ਲਓ, ਆਹ ਦਹੀਂ ਦੇ ਪੈਕਟ ਆਪਾਂ ਪੈਕ ਕਰਕੇ ਰੱਖ ਰੱਖੇ ਆ ਇੱਥੇ। ਜੀਰਾ, ਜੀਰਾ, ਜੀਰਾ ਖਤਮ ਹੋਣ ਵਾਲਾ ਹੈ, ਇਹਦੇ ਵਿੱਚ ਵੀ, ਬਕਸੇ 'ਚ ਵੀ ਹੈ ਨਹੀਂ ਗੇ। ਵੀਡੀਓ ਬਣਾਉਂਦੇ ਆ ਹੁਣ ਧਿਆਨ ਪੈ ਗਿਆ ਤੇ ਜੀਰਾ ਖਤਮ ਹੋਇਆ ਪਿਆ, ਜੀਰਾ ਵੀ ਮੰਗਾ ਲੈਂਦੇ ਆ ਆਪਾਂ। ਜੀਰਾ ਦੂਜਾ ਨਹੀਂ, ਜੀਰਾ ਠੰਡਾ ਹੈਗਾ ਤੇ ਵਧੀਆ ਹੁੰਦਾ ਜੀ, ਲਾਹੌਰੀ ਜੀਰਾ ਲਿਆ ਕਰੋ ਤੂੰ। ਇੱਕ ਮਿੰਟ, ਮੈਂ ਤੁਹਾਨੂੰ ਦਿਖਾਉਣਾ ਜੀ, ਆਹ ਵਾਲਾ ਲਾਹੌਰੀ ਜੀਰਾ ਦੇਖ ਸਕਦੇ ਹੋ ਵੀਡੀਓ ਵਿੱਚ। ਇਹ ਬੜਾ ਘੈਂਟ ਆ ਕੰਮ, ਇਹ ਵਰਤੋ, ਇਹ ਪੀ ਲਿਆ ਕਰੋ, ਥੋੜ੍ਹਾ ਹਾਜ਼ਮੇ ਤੋਂ ਠੀਕ ਆ। ਜਿਹਨੂੰ ਜ਼ਿਆਦਾ ਉਹ ਤੇਜ਼ਾਬ ਦੀ ਦਿੱਕਤ ਆ ਨਾ, ਬਾਹਲਾ ਨਾ ਪੀਓ, ਥੋੜ੍ਹਾ ਜਿਹਾ ਵੀ ਹੋ ਜਾਂਦਾ ਥੋੜ੍ਹਾ ਜਿਹਾ ਤੇਜ਼ਾਬ ਜਿਹਾ ਬਣਦਾ ਬਾਹਲੇ ਨਾਲ, ਬਾਹਲਾ ਤਾਂ ਪੀਓ ਹੀ ਨਾ। ਤੁਹਾਨੂੰ ਦਿਖਾਉਣੇ ਆ ਸਾਹਮਣੇ ਮੋਟਰਸਾਈਕਲ ਦਾ ਐਂ ਖੜ੍ਹਾਏ ਆ, ਪਤਾ ਨਹੀਂ ਜਿਵੇਂ ਏਜੰਸੀ ਲੱਗੀ ਹੁੰਦੀ ਆ। ਲਓ ਜੀ, ਹੋਰ ਜ਼ੂਮ ਕਰਕੇ ਦਿਖਾਉਂਦੇ ਆ ਤੁਹਾਨੂੰ। ਜਦੋਂ ਵੀਡੀਓ ਬਣਾਉਣੇ ਆ, ਸ਼ੋਰ ਸ਼ਰਾਬਾ ਹੋ ਹੀ ਜਾਂਦਾ। ਸੀਜ਼ਨ ਦਾ ਟਾਈਮ ਹੋਣ ਦੇ ਕਾਰਨ ਸੜਕਾਂ ਤੇ ਤੁਹਾਨੂੰ ਪਤਾ ਜੀ, ਫਿਰ ਜਦੋਂ ਵੀਡੀਓ ਬਣਾਉਣ ਲੱਗਦੇ ਆ, 1 ਮਿੰਟ ਦੀ ਬਣਾਈ ਦੀ ਆ, ਕੱਟੀ ਦੀ ਆ। ਹੁਣ ਮੈਂ ਕਿਹਾ ਚਲੋ ਲਾਈਵ ਵੀਡੀਓ ਬਣਾਈ ਜਾਂਦੇ ਆ, ਇਹਦੇ 'ਚ ਤਾਂ ਕੋਈ ਚੱਕਰ ਹੀ ਨਹੀਂ ਆ।